ਬੱਸੀ ਪਠਾਣਾਂ ਵਿਖੇ ਸਥਿਤ ਬਾਬਾ ਬੁੱਧ ਦਾਸ ਜੀ ਦੇ ਡੇਰੇ ਤੇ ਸਾਲਾਨਾ 58ਵਾਂ ਧਾਰਮਿਕ ਸਮਾਗਮ ਬੜੀ ਸ਼ਰਧਾ ਤੇ ਉਤਸ਼ਾਹ ਦੇ ਨਾਲ ਗੱਦੀ ਨਸ਼ੀਨ ਮਹੰਤ ਡਾਕਟਰ ਸਿਕੰਦਰ ਦੀ ਅਗਵਾਈ ਹੇਠ ਕਰਵਾਇਆ ਗਿਆ, ਜਿਸ ਵਿੱਚ ਦੂਰੋਂ ਦੂਰੋਂ ਸ਼ਰਧਾਲੂ ਬਾਬਾ ਜੀ ਦੇ ਡੇਰੇ ਤੇ ਨਤਮਸਤਕ ਹੋਏ। ਇਸ ਮੌਕੇ ਤੇ ਫਤਿਹਗੜ੍ਹ ਸਾਹਿਬ ਦੇ ਮੈਂਬਰ ਆਫ ਪਾਰਲੀਮੈਂਟ ਅਮਰ ਸਿੰਘ, ਸਾਬਕਾ ਵਿਧਾਇਕ ਕੁਲਜੀਤ ਸਿੰਘ ਨਾਗਰਾ, ਸਾਬਕਾ ਚੇਅਰਮੈਨ ਹਰਮਿੰਦਰ ਸਿੰਘ ਭਾਂਬਰੀ, ਆਮ ਆਦਮੀ ਪਾਰਟੀ ਤੋਂ ਵਿਧਾਇਕ ਡਾਕਟਰ ਚਰਨਜੀਤ ਸਿੰਘ, ਆੜ੍ਹਤੀ ਐਸੋਸੀਏਸ਼ਨ ਦੇ ਸੂਬਾ ਜਨਰਲ ਸਕੱਤਰ ਸਾਧੂ ਰਾਮ ਭੱਟ ਮਾਜਰਾ ਅਤੇ ਵੱਖ-ਵੱਖ ਸਿਆਸੀ ਅਤੇ ਧਾਰਮਿਕ ਸੰਸਥਾਵਾਂ ਦੇ ਆਗੂਆਂ ਨੇ ਵਿਸ਼ੇਸ਼ ਤੌਰ ਤੇ ਆਪਣੇ ਸਾਥੀਆਂ ਦੇ ਸਮੇਤ ਸ਼ਿਰਕਤ ਕੀਤੀ। ਇਸ ਮੌਕੇ ਤੇ ਗੱਲਬਾਤ ਕਰਦਿਆਂ ਹੋਇਆਂ ਮੈਂਬਰ ਆਫ ਪਾਰਲੀਮੈਂਟ ਡਾਕਟਰ ਅਮਰ ਸਿੰਘ ਨੇ ਕਿਹਾ ਕਿ ਬਹੁਤ ਪਵਿੱਤਰ ਸਥਾਨ ਹੈ, ਇੱਥੇ ਆ ਕੇ ਅਸੀਂ ਨਤਮਸਤਕ ਹੁੰਦੇ ਹਾਂ, ਹਜ਼ਾਰਾਂ ਸਾਧੂ ਸੰਤ ਇੱਥੇ ਆਉਂਦੇ ਨੇ। ਉਹਨਾਂ ਨੇ ਦੱਸਿਆ ਕਿ ਜਿਹੜਾ ਵੀ ਇਨਸਾਨ ਇਸ ਡੇਰੇ ਤੇ ਆਉਂਦਾ ਹੈ, ਬਹੁਤ ਕਿਸਮਤ ਵਾਲਾ ਹੁੰਦਾ ਹੈ ਅਤੇ ਮੂੰਹ ਦੀਆਂ ਮੰਗੀਆਂ ਮੁਰਾਦਾਂ ਪਾਉਂਦਾ ਹੈ।
ਬਹੁਤ ਪਵਿੱਤਰ ਦਿਨ ਹੈ ਜੋ ਕਿ ਸ਼ਹਿਰ ਬੱਸੀ ਪਠਾਣਾਂ ਦੇ ਵਿੱਚ ਧੰਨ ਧੰਨ ਬਾਬਾ ਬੁੱਧ ਦਾਸ ਮਹਾਰਾਜ, ਜੋ ਉਦਾਸੀ ਸੰਪਰਦਾ ਦੇ ਮਹਾਨ ਸਾਧੂ ਹੋਏ ਨੇ, ਉਹਨਾਂ ਦੀ ਸਾਲਾਨਾ ਬਰਸੀ ਸਮਾਗਮ ਵਿੱਚ ਜਿੱਥੇ ਬਹੁਤ ਸਾਰੇ ਹਜ਼ਾਰਾਂ ਸੰਗਤ ਵਿੱਚ ਜਿਹੜੀਆਂ ਸੰਗਤਾਂ ਨੇ ਉਹ ਆਈਆਂ ਨੇ, ਸੰਤ ਮਹਾਂਪੁਰਸ਼ ਆਏ ਨੇ, ਸਾਰੇ ਪੋਲੀਟੀਕਲ, ਰਾਜਨੀਤਿਕ, ਧਾਰਮਿਕ ਆਗੂ ਆਏ ਨੇ ਤੇ ਬੜਾ ਚੰਗਾ ਲੱਗ ਰਿਹਾ ਕਿਉਂਕਿ ਮਹਾਂਪੁਰਖਾਂ ਦੇ ਨਾਮ ਦੀ ਖੁਸ਼ਬੂ ਹੈ ਜਿਹੜੀ ਉਸ ਨੂੰ ਲਿਆ ਜਾ ਰਿਹਾ ਹੈ। ਇਹ ਅੱਜ ਦੇ ਕਲਯੁਗ ਦੇ ਸਮੇਂ ਵਿੱਚ ਸਤਸੰਗਤ ਦੇ ਵਿੱਚ ਜਾਣਾ, ਸਾਧੂ ਦੀ ਸੰਗਤ, ਗੁਰਮੁਖਾਂ ਦੀ ਸੰਗਤ ਹੋਣੀ ਬਹੁਤ ਜ਼ਰੂਰੀ ਹੈ, ਤਦੇ ਸਾਨੂੰ ਸ਼ਾਂਤੀ ਤੇ ਸੁੱਖ ਮਿਲ ਸਕਦਾ ਹੈ। ਬਹੁਤ ਬਹੁਤ ਧੰਨਵਾਦ।
ਹਜ਼ਾਰਾਂ ਸਾਧੂ ਸੰਤ ਆਉਂਦੇ ਆ, 4, 5, 6 ਦਿਨ ਰੁਕਦੇ ਆ, ਭਜਨ ਕੀਰਤਨ ਹੁੰਦਾ, ਗੁਰੂ ਗ੍ਰੰਥ ਸਾਹਿਬ ਦੇ ਪਾਠ ਹੁੰਦਾ, ਅਰਦਾਸ ਹੁੰਦੀ ਆ। ਬਹੁਤ ਜ਼ਿਆਦਾ ਪਵਿੱਤਰ ਜਗ੍ਹਾ। ਮੈਂ ਸਮਝਦਾ ਜਿਹੜਾ ਵੀ ਬੰਦਾ ਇੱਥੇ ਆਉਂਦਾ, ਉਹ ਕਿਸਮਤ ਵਾਲਾ ਔਰ ਕੁਛ ਨਾ ਕੁਛ ਬਾਬਾ ਬੁੱਧਾ ਜੀ ਦੀ ਔਰ ਗੁਰੂ ਗ੍ਰੰਥ ਸਾਹਿਬ ਦਾ ਆਸ਼ੀਰਵਾਦ ਲੈ ਕੇ ਜਾਂਦਾ।
ਸਾਲ ਦੀ ਤਰ੍ਹਾਂ ਬਾਬਾ ਬੁੱਧ ਦਾਸ ਜੀ ਦਾ ਜੋ ਦਿਹਾੜਾ ਆ, ਉਹ ਬੱਸੀ ਪਠਾਣਾਂ ਵਿਖੇ ਸਾਡੇ ਬਹੁਤ ਹੀ ਸਤਿਕਾਰਯੋਗ ਜਿਹੜੇ ਗੱਦੀ ਨਸ਼ੀਨ ਨੇ ਡਾਕਟਰ ਸਿਕੰਦਰ ਸਿੰਘ ਜੀ, ਉਹ ਮਨਾਉਂਦੇ ਨੇ। ਔਰ ਹਰ ਸਾਲ ਤਕਰੀਬਨ 5 ਦਿਨ ਜਿੱਥੇ ਇੱਥੇ ਲੜੀਵਾਰ ਗੁਰੂ ਗ੍ਰੰਥ ਸਾਹਿਬ ਜੀ ਦੇ ਅਖੰਡ ਪਾਠ ਸਾਹਿਬ ਹੁੰਦੇ ਨੇ, ਉਹਦੇ ਨਾਲ ਨਾਲ ਸੰਤ ਮਹਾਂਪੁਰਸ਼ ਜਿਹੜੇ ਨੇ, ਸਾਧੂ ਪੂਰੇ ਦੇਸ਼ ਦੇ ਵਿੱਚੋਂ ਉਹ ਇੱਥੇ ਪਹੁੰਚਦੇ ਨੇ, ਆਸ਼ੀਰਵਾਦ ਦਿੰਦੇ ਨੇ ਸੰਗਤ ਨੂੰ। ਔਰ ਸਾਨੂੰ ਵੀ ਹਰ ਸਾਲ, ਕਿਉਂਕਿ ਮੈਂ ਇਸ ਨਗਰ ਦਾ ਜੰਮਪਲ ਆਂ, ਬਸ਼ਿੰਦਾ ਆਂ ਔਰ ਮੇਰੇ ਜਿਹੜਾ ਮਾਂ ਪਿਓ ਇੱਥੇ ਹੀ ਪੰਜਵੀਂ ਕਲਾਸ ਤੋਂ ਲੈ ਕੇ ਤੇ ਸਾਰੀ ਜ਼ਿੰਦਗੀ ਜਿਹੜੀ ਹੈਗੀ ਹੈ ਬਤੀਤ ਕੀਤੀ। ਸੋ ਬੜਾ ਜਿੱਥੇ ਇਸ ਧਰਤੀ ਨਾਲ ਲਗਾਓ ਆ, ਉੱਥੇ ਬਾਬਾ ਬੁੱਧਾ ਜੀ ਦੇ ਡੇਰੇ ਤੋਂ ਆਸ਼ੀਰਵਾਦ ਹਰ ਸਾਲ ਲੈਣ ਦਾ ਮੌਕਾ ਮਿਲਦਾ ਆ। ਔਰ ਇਹੋ ਜਿਹੇ ਸੰਤਾਂ ਮਹਾਂਪੁਰਸ਼ਾਂ ਦੇ ਜਦੋਂ ਦਿਹਾੜੇ ਮਨਾਏ ਜਾਂਦੇ ਨੇ ਤਾਂ ਫਿਰ ਜਿਹੜੀ ਸਾਡੀ ਸੁਸਾਇਟੀ ਹੈ, ਜਿਹੜੀ ਸਾਡੇ ਸਮਾਜ ਹੈ, ਉਹਨੂੰ ਇੱਕ ਸੁਨੇਹਾ ਵੀ ਜਾਂਦਾ ਆ।
ਬਹੁਤ ਹੀ ਮਹਾਨ ਬਾਬਾ ਬੁੱਧ ਦਾਸ ਜੀ ਦੀ ਸਾਲਾਨਾ ਬਰਸੀ ਤੇ ਲਗਾਤਾਰ ਪਿਛਲੇ 30 ਸਾਲ ਤੋਂ ਦਾਸ ਨੂੰ ਤੇ ਸਾਡੇ ਸਾਰੇ ਸਾਥੀ ਮੇਰੇ ਨਾਲ ਚੱਲ ਕੇ ਆਏ, ਰਜਿੰਦਰ ਬਿੱਟੂ ਜੀ, ਨਰਿੰਦਰ ਸੇਖੋਂ ਜੀ, ਬਲਵੰਤ ਰਾਏ ਜੀ। ਸੋ ਹਰ ਸਾਲ ਦੀ ਤਰ੍ਹਾਂ ਅਸੀਂ ਇਸ ਮਹਾਨ ਸਥਾਨ ਤੇ ਆ ਕੇ ਬਾਬਾ ਜੀ ਦੇ ਨਤਮਸਤਕ ਹੁੰਦੇ ਹਾਂ ਅਤੇ ਉਹਨਾਂ ਤੋਂ ਆਸ਼ੀਰਵਾਦ ਲੈਂਦੇ ਹਾਂ ਅਤੇ ਸਾਲਾਨਾ ਸਮਾਗਮ ਜਿਹਦੇ ਵਿੱਚ ਹਜ਼ਾਰਾਂ ਨਹੀਂ ਬਲਕਿ ਲੱਖਾਂ ਦੀ ਤਾਦਾਦ ਦੇ ਵਿੱਚ ਸਾਧੂ ਸੰਤ, ਸੰਤ ਸਮਾਜ, ਹਰਿਦੁਆਰ, ਰਿਸ਼ੀਕੇਸ਼, ਕਾਸ਼ੀ ਤੋਂ ਸਾਧੂ ਸਮਾਜ ਇਸ ਸਥਾਨ ਤੇ ਆਉਂਦਾ ਹੈ ਅਤੇ ਇੱਥੇ ਗੁਰੂ ਸਾਹਿਬ ਦਾ ਅਖੰਡ ਪਾਠ ਦੀ ਲੜੀ ਚੱਲਦੀ ਹੈ ਲਗਾਤਾਰ ਅਤੇ ਕਈ ਦਿਨ ਲੰਗਰ ਚੱਲਦੇ ਨੇ। ਅਤੇ ਮੈਂ ਵਿਸ਼ੇਸ਼ ਤੌਰ ਤੇ ਵਧਾਈ ਦਿੰਦਾ ਇਸ ਸਾਡੇ ਮਹੰਤ ਡਾਕਟਰ ਸਿਕੰਦਰ ਸਿੰਘ ਜੀ, ਜਿਹੜੇ ਇਹ ਸਾਰਾ ਸਮਾਗਮ ਕਰਵਾਉਂਦੇ ਨੇ।
ਅੱਜ ਬੱਸੀ ਪਠਾਣਾਂ ਵਿਖੇ ਬਾਬਾ ਬੁੱਧ ਦਾਸ ਦੀ ਬਰਸੀ ਤੇ ਨਤਮਸਤਕ ਹੋਣ ਆਏ ਆ। ਇੱਥੇ ਜੋ ਪ੍ਰੋਗਰਾਮ ਡੇਰੇ ਦੇ ਮਹੰਤ ਸਿਕੰਦਰ ਸਿੰਘ ਜੀ ਨੇ ਸਾਰੇ ਰਾਜਨੀਤਿਕ, ਸਾਰੇ ਪਾਰਟੀਆਂ ਦੇ ਬੰਦੇ ਬੁਲਾ ਕੇ, ਪਾਰਟੀ ਬਾਜੀ ਤੋਂ ਉੱਪਰ ਉੱਠ ਕੇ ਜਿੱਥੇ ਮਹਾਂਪੁਰਸ਼ ਆਏ ਆ ਤੇ ਉੱਥੇ ਸਾਰਿਆਂ ਦਾ ਬੜਾ ਸਤਿਕਾਰ ਕਰਿਆ। ਇਹ ਬਹੁਤ ਵਧੀਆ ਗੱਲ ਹੈ ਵੀ ਸਾਰੇ ਜੇ ਪਾਰਟੀ ਇਕੱਠੇ ਹੋ ਕੇ ਬਾਬੇ ਬੁੱਧ ਦਾਸ ਦੇ ਬਰਸੀ ਤੇ ਇੱਥੇ ਸਾਰੇ ਇਕੱਠੇ ਹੋਏ ਆ। ਇਹ ਬਹੁਤ ਵਧੀਆ ਪ੍ਰੋਗਰਾਮ ਆ। ਜਿਸ ਤਰ੍ਹਾਂ ਮਹਾਂਪੁਰਸ਼ ਬਹੁਤ ਦੂਰੋਂ ਦੂਰੋਂ ਆਏ ਆ, ਹਰੇਕ ਸਾਲ ਦੀ ਤਰ੍ਹਾਂ ਐਤਕੀ ਵੀ ਜੋ ਡਾਕਟਰ ਸਿਕੰਦਰ ਸਿੰਘ ਜੀ ਮਹੰਤ ਹੈ, ਇਹਨਾਂ ਨੇ ਬੜਾ ਵਧੀਆ ਇਹਨਾਂ ਦਾ ਪ੍ਰੋਗਰਾਮ ਕੀਤਾ।
ਬਾਬਾ ਬੁੱਧ ਦਾਸ ਜੀ ਉਹਨਾਂ ਦੇ ਅਸਥਾਨ ਤੇ ਜੋ ਉਹਨਾਂ ਦਾ ਸਾਲਾਨਾ ਬਰਸੀ ਸਮਾਗਮ ਹੁੰਦਾ ਹੈ ਔਰ ਸਾਡੇ ਬਹੁਤ ਹੀ ਸਤਿਕਾਰਯੋਗ ਡਾਕਟਰ ਸਿਕੰਦਰ ਸਿੰਘ ਜੀ, ਉਹਨਾਂ ਵੱਲੋਂ ਇਹ ਜਿਹੜਾ ਸਾਲਾਨਾ ਪ੍ਰੋਗਰਾਮ ਕਰਾਇਆ ਜਾਂਦਾ, ਇੱਕ ਬਹੁਤ ਵੱਡੀ ਜਿਹੜੀ ਬਾਬਾ ਬੁੱਧ ਦਾਸ ਜੀ ਨੇ ਮਾਨਵਤਾ ਦੀ ਸੇਵਾ ਕੀਤੀ ਔਰ ਇੱਕ ਸਾਨੂੰ ਆਮ ਲੋਕਾਂ ਨੂੰ ਇੱਕ ਵਧੀਆ ਰਾਹ ਉਹਨਾਂ ਨੇ ਜਿਹੜਾ ਦਰਸਾਇਆ ਔਰ ਪ੍ਰੇਰਿਤ ਕੀਤਾ ਕਿ ਸਮਾਜ 'ਚ ਆਪਾਂ ਵਧੀਆ ਕੰਮ ਕਰੀਏ।